ਚਲੋ ਮੀਟਿੰਗ ਦੇ ਬਾਰੇ ਸਾਨੂੰ ਤਾਂ ਨਹੀਂ ਜਾਣਕਾਰੀ ਇਹ ਤਾਂ ਸਾਨੂੰ ਜਥੇਬੰਦੀ ਦੇ ਆਗੂਆਂ ਨਾਲ ਮਿਲ ਕੇ ਪਤਾ ਲੱਗੂਗਾ ਵੀ ਕੀ ਹੈ ਅਸੀਂ ਇਹ ਵਿਦਿਆਰਥੀਆਂ ਦੇ ਸੰਘਰਸ਼ ਦੀ ਜ਼ੋਰਦਾਰ ਹਮਾਇਤ ਕਰਦੇ ਆ ਕਿਉਂਕਿ ਜਿਹੜੀ ਪੰਜਾਬੀ ਯੂਨੀਵਰਸਿਟੀ ਚੰਡੀਗੜ੍ਹ ਹੈ ਇਹ ਬਹੁਤ ਪੁਰਾਣੀ ਯੂਨੀਵਰਸਿਟੀ ਆ ਇਹਦੇ ਸੈਨੇਟ ਤੇ ਸੈਂਡିକੇਟ ਨੂੰ ਜੇ ਕੋਈ ਕਿਸੇ ਤਰ੍ਹਾਂ ਭੰਗ ਕਰਕੇ ਕੋਈ ਹੋਰ ਅਦਾਰਾ ਕੇਂਦਰੀਕਰਨ ਕਰਨਾ ਚਾਹੁੰਦਾ ਹੈ ਇਹ ਬਰਦਾਸ਼ਤ ਨਹੀਂ ਕੀਤਾ ਜਾਊਗਾ ਤੇ ਇਹ ਸੰਘਰਸ਼ਾ ਜਿਹੜਾ ਵਿਦਿਆਰਥੀਆਂ ਦਾ ਜਾਇਜ਼ ਹੈ ਅਸੀਂ ਇਹਦੀ ਠੋਕ ਮਿਹਨਤ ਕਰਦੇ ਜੀ ਅੱਜ ਕੋਈ ਹੱਲ ਨਿਕਲ ਆਉਂਦਾ ਤੇ ਜੇ ਅੱਜ ਕੋਈ ਹੱਲ ਨਿਕਲ ਆਉਂਦਾ ਜਾਂ ਗੱਲਬਾਤ ਹੁੰਦੀ ਹੈ ਤੇ ਉਸ ਤੋਂ ਬਾਅਦ ਮੋਰਚਾ ਜਿਹੜਾ ਹੈ ਖਤਮ ਕੀਤਾ ਜਾਏਗਾ ਦੇਖੋ ਇਹ ਸਾਡੀ ਜਿਹੜੀ ਅਗਵਾਈ ਕਰ ਰਹੀ ਹੈ ਸਾਡੀ ਇਹਨਾਂ ਦੀ ਸੰਘਰਸ਼ ਕਮੇਟੀ ਵਿਦਿਆਰਥੀਆਂ ਦੇ ਉਹਦੇ ਹੱਥ ਹੈ ਉਹਨਾਂ ਨੇ ਦੇਖਣਾ ਵੀ ਕਿੱਥੇ ਸਮਾਪਤ ਕਰਨਾ ਅਸੀਂ ਤਾਂ ਸਿਰਫ ਰਿਪੋਰਟਰਾਂ ਤੇ ਅਸੀਂ ਤਾਂ ਸਪੋਰਟ ਕਰਾਂਗੇ ਇਹਦੇ ਵਿੱਚ ਕੋਈ ਰਾਇ ਮੰਗਣਗੇ ਅਸੀਂ ਰਾਇ ਦੇਵਾਂਗੇ ਤੇ ਬਾਕੀ ਸੰਘਰਸ਼ ਕਰਨਾ ਤੇ ਸੰਘਰਸ਼ ਦੀ ਹਮਾਇਤ ਕਰਨਾ ਇਹ ਦੋ ਗੱਲਾਂ ਨੇ ਡੈਸੀਜਨ ਕਰਨਾ ਜਿਹੜੀ ਕਮੇਟੀ ਹੈ ਉਹਨਾਂ ਦੇ ਹੱਥ ਹੀ ਹੋਵੇ ਕੀ ਲੱਗਦਾ ਕਿ ਹਰ ਵਾਰ ਪੰਜਾਬ ਨੂੰ ਹੀ ਕਿਉਂ ਨਿਸ਼ਾਨਾ ਬਣਾਇਆ ਜਾਂਦਾ ਕਿਉਂ ਇਸ ਤਰ੍ਹਾਂ ਦਾ ਕਿਉਂਕਿ ਪੰਜਾਬ ਵੀ ਇੱਕ ਸਟੇਟ ਹੈ ਹਿੰਦੁਸਤਾਨ ਦੇ ਵਿੱਚ ਜਿਹੜਾ ਮੁੱਖ ਤੌਰ ਤੇ ਐਜੀਟੇਟਰ ਵੀ ਮੰਨਿਆ ਜਾਂਦਾ ਹੈ ਸਿਆਣਾ ਵੀ ਮੰਨਿਆ ਜਾਂਦਾ ਹੈ ਤੇ ਉਹ ਵੀ ਅਵਿਆਰ ਵੀ ਹੈ ਉਹ ਮੁਕਾਬਤਾਂ ਦੇ ਵਿੱਚ ਇਹਦਾ ਮਹਰੀ ਰੋਲ ਵੀ ਰਿਹਾ ਹੈ ਜੀ ਤੇ ਇਹ ਕਿਸੇ ਕਿਸਮ ਦਾ ਤੱਕ ਕਿਸੇ ਵੀ ਸਰਕਾਰ ਦਾ ਭਾਵੇਂ ਕੇਂਦਰ ਦੀ ਹੋਵੇ ਭਾਵੇਂ ਪੰਜਾਬ ਦੀ ਹੋਵੇ ਇਹਦਾ ਤੱਕਾ ਬਰਦਾਸ਼ਤ ਨਹੀਂ ਕਰਦੇ ਐਜੀਟੇਸ਼ਨ ਵਾਲੇ ਲੋਕ ਨੇ ਹਿੰਦੁਸਤਾਨ ਦੇ ਐਜੀਟੇਟਰਾਂ ਨੂੰ ਇਹ ਅਗਵਾਈ ਦੇਣ ਵਾਲੇ ਲੋਕ ਕੀ ਪੰਜਾਬ ਦੇ ਨੌਜਵਾਨਾਂ ਤੋਂ ਸਿੱਖਿਆ ਖੋਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਇਸ ਨਾਲ ਅਸੀਂ ਹਾਂ ਅਸੀਂ ਜਿੰਨੇ ਨੌਜਵਾਨ ਪੀਡੀਏ ਅਸਲ 'ਚ ਸਾਡਾ ਤਾਂ ਇਹ ਆਪ ਵੇਖੀਏ ਦੇਸ਼ ਦਾ ਆਪ ਵੇਖੀ ਉਹਨਾਂ ਨੌਜਵਾਨਾਂ ਤੇ ਹੁੰਦਾ ਜੀ ਕਿਉਂਕਿ ਵਿੱਦਿਆ ਨੇ ਨੌਜਵਾਨਾਂ ਦਾ ਭਵਿਕਾ ਬਣਾਉਣਾ ਹੈ ਨੌਜਵਾਨਾਂ ਨੇ ਦੇਸ਼ ਦਾ ਭਵਿਕਾ ਬਣਾਉਣਾ ਇਸ ਕਰਕੇ ਅਸੀਂ ਜੋ ਜੁੜੀਆਂ ਹੋਈਆਂ ਗੱਲਾਂ ਨੇ ਉਹਨਾਂ ਨੇ ਤੇ ਇਸੇ ਕਰਕੇ ਬਹੁਤ ਇੰਪੋਰਟੈਂਟ ਹੈ ਵੀ ਇਹ ਵਿੱਦਿਆ ਉਹਨਾਂ ਤਾਰਿਆਂ ਕੋਲੇ ਹੋਵੇ ਜਿੱਥੇ ਹਰ ਇੱਕ ਦੀ ਪਹੁੰਚ ਦੇ ਅੰਦਰ ਹੋਵੇ ਨੌਜਵਾਨਾਂ ਤੇ ਤਸ਼ੱਦਦ ਵੀ ਹੋਇਆ ਉਸ ਨੂੰ ਕਿਵੇਂ ਦੇਖਦੇ ਹੋ ਬਹੁਤ ਮਾੜੀ ਘਟਨਾ ਹੈ ਜੇ ਇਸ ਤਰ੍ਹਾਂ ਦਾ ਕੋਈ ਜਮੂਰੀਦਕਾਰ ਨੂੰ ਖੁੰਦਾ ਹੈ ਤੇ ਉਹਦੇ ਤੇ ਧੱਕਾ ਕਰਕੇ ਉੱਥੇ ਪੁਲਿਸ ਦੀ ਜ਼ਬਰਦਸਤ ਧੱਕਾ ਕਰਨਾ ਚਾਹੁੰਦਾ ਇਹਨੂੰ ਬਰਦਾਸ਼ਤ ਨਹੀਂ ਕੀਤਾ ਜਾਣਾ ਜੀ ਠੀਕ ਚਲੋ ਮੀਟਿੰਗ ਦੇ ਬਾਰੇ ਸਾਨੂੰ ਤਾਂ ਨਹੀਂ ਜਾਣਕਾਰੀ ਇਹ ਤਾਂ ਸਾਨੂੰ ਜਿੱਥੇ ਬੰਦੀ ਦੇ ਆਗੂਆਂ ਨਾਲ ਮਿਲ ਕੇ ਪਤਾ ਲੱਗੂਗਾ ਵੀ ਕੀ ਹੈ ਅਸੀਂ ਇਹ ਵਿਦਿਆਰਥੀਆਂ ਦੇ ਸੰਘਰਸ਼ ਦੀ ਜ਼ੋਰਦਾਰ ਹਮਾਇਤ ਕਰਦੇ ਹਾਂ ਕਿਉਂਕਿ ਜਿਹੜੀ ਪੰਜਾਬੀ ਯੂਨੀਵਰਸਿਟੀ ਜੰंडीगढ़ ਹੈ ਇਹ ਬਹੁਤ ਪੁਰਾਣੀ ਯੂਨੀਵਰਸਿਟੀ ਆ ਇਹਦੀ ਸੈਨਟ ਤੇ ਸੈਂਡਿਕੇਟ ਨੂੰ ਜੇ ਕੋਈ ਕਿਸੇ ਤਰ੍ਹਾਂ ਭੰਗ ਕਰਕੇ ਕੋਈ ਹੋਰ ਅਦਾਰਾ ਕੇਂਦਰੀਕਰਨ ਕਰਨਾ ਚਾਹੁੰਦਾ ਇਹ ਬਰਦਾਸ਼ਤ ਨਹੀਂ ਕੀਤਾ ਜਾਊਗਾ ਤੇ ਇਹ ਸੰਘਰਸ਼ ਆ ਜਿਹੜਾ ਵਿਦਿਆਰਥੀਆਂ ਦਾ ਜਾਇਜ਼ ਹੈ ਅਸੀਂ ਇਹਦੀ ਠੋਕ ਮਿ ਹਮਾਇਤ ਕਰਦੇ ਜੀ ਅੱਜ ਕੋਈ ਹੱਲ ਨਿਕਲ ਆਉਂਦਾ ਤੇ ਜੇ ਅੱਜ ਕੋਈ ਹੱਲ ਨਿਕਲ ਆਉਂਦਾ ਜਾਂ ਗੱਲਬਾਤ ਹੁੰਦੀ ਹੈ ਤੇ ਉਸ ਤੋਂ ਬਾਅਦ ਮੋਰਚਾ ਜਿਹੜਾ ਖਤਮ ਕੀਤਾ ਜਾਏਗਾ ਦੇਖੋ ਇਹ ਸਾਡੀ ਜਿਹੜੀ ਅਗਵਾਈ ਕਰ ਰਹੀ ਹੈ ਸਾਡੀ ਇਹਨਾਂ ਦੀ ਸੰਘਰਸ਼ ਕਮੇਟੀ ਵਿਦਿਆਰਥੀਆਂ ਦੀ ਉਹਦੇ ਹੱਥ ਹੈ ਉਹਨਾਂ ਨੇ ਦੇਖਣਾ ਵੀ ਕਿੱਥੇ ਸਮਾਪਤ ਕਰਨਾ ਹੈ ਅਸੀਂ ਤਾਂ ਸਿਰਫ ਸਪੋਰਟਰਾਂ ਤੇ ਅਸੀਂ ਤਾਂ ਸਪੋਰਟ ਕਰਾਂਗੇ ਇਹਦੇ ਵਿੱਚ ਕੋਈ ਰਹਿ ਮੰਗਣਗੇ ਅਸੀਂ ਰਹਿ ਦੇਵਾਂਗੇ ਤੇ ਬਾਕੀ ਸੰਘਰਸ਼ ਕਰਨਾ ਤੇ ਸੰਘਰਸ਼ ਦੀ ਹਮੈਤ ਕਰਨਾ ਇਹ ਦੋ ਗੱਲਾਂ ਨੇ ਡਿਸੀਜਨ ਕਰਨਾ ਜਿਹੜੀ ਕਮੇਟੀ ਹੈ ਉਹਨਾਂ ਦੇ ਹੱਥ ਹੀ ਹੋਗਾ ਕੀ ਲੱਗਦਾ ਕਿ ਹਰ ਵਾਰ ਪੰਜਾਬ ਨੂੰ ਹੀ ਕਿਉਂ ਨਿਸ਼ਾਨਾ ਬਣਾਇਆ ਜਾਂਦਾ ਕਿਉਂ ਇਸ ਤਰ੍ਹਾਂ ਦਾ ਕਿਉਂਕਿ ਪੰਜਾਬ ਵੀ ਇੱਕ ਸਟੇਟ ਹੈ ਹਿੰਦੁਸਤਾਨ ਦੇ ਵਿੱਚ ਜਿਹੜਾ ਮੁੱਖ ਤੌਰ ਤੇ ਐਜੀਟੇਟਰ ਵੀ ਮੰਨਿਆ ਜਾਂਦਾ ਸਿਆਣਾ ਵੀ ਮੰਨਿਆ ਜਾਂਦਾ ਤੇ ਉਹ ਵੀ ਅਵੇਅਰ ਵੀ ਹੈ ਉਹ ਮੁਕਾਬਤਾਂ ਦੇ ਵਿੱਚ ਇਹਦਾ ਮੋਰੀ ਰੋਲ ਵੀ ਰਿਹਾ ਹੈ ਜੀ ਤੇ ਇਹ ਕਿਸੇ ਕਿਸਮ ਦਾ ਤੱਕ ਕਿਸੇ ਵੀ ਸਰਕਾਰ ਦਾ ਭਾਵੇਂ ਕੇਂਦਰ ਦੀ ਹੋਵੇ ਭਾਵੇਂ ਪੰਜਾਬ ਦੀ ਹੋਵੇ ਇਹਦਾ ਤੱਕਾ ਬਰਦਾਸ਼ਤ ਨਹੀਂ ਕਰਦੇ ਐਜੀਟੇਸ਼ਨ ਵਾਲੇ ਲੋਕ ਨੇ ਹਿੰਦੁਸਤਾਨ ਦੇ ਐਜੀਟੇਟਰਾਂ ਨੂੰ ਹੀ ਅਗਵਾਈ ਦੇਣ ਵਾਲੇ ਲੋਕ ਕੀ ਪੰਜਾਬ ਦੇ ਨੌਜਵਾਨਾਂ ਤੋਂ ਸਿੱਖਿਆ ਖੋਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਇਸ ਮੰਤ ਅਸੀਂ ਹਾਂ ਅਸੀਂ ਜਿਹੜੇ ਨੌਜਵਾਨ ਪੀਡੀਏ ਅਸਲ 'ਚ ਸਾਡਾ ਤਾਂ ਇਹ ਆਪਾਂ ਵੇਖੀਏ ਦੇਸ਼ ਦਾ ਵੇਖੀ ਉਹਨਾਂ ਨੌਜਵਾਨਾਂ ਤੇ ਹੁੰਦਾ ਕਿਉਂਕਿ ਵਿੱਦਿਆ ਨੇ ਨੌਜਵਾਨਾਂ ਦਾ ਭਵਿਕਾ ਬਣਾਉਣਾ ਨੌਜਵਾਨਾਂ ਨੇ ਦੇਖਦਾ ਭਵਿਕਾ ਪੜਨਾ ਇਸ ਕਰਕੇ ਹੀ ਜੋ ਜੁੜੀਆਂ ਹੋਈਆਂ ਗੱਲਾਂ ਨੇ ਦੋਨੇ ਤੇ ਇਸੇ ਕਰਕੇ ਬਹੁਤ ਇੰਪੋਰਟੈਂਟ ਹੈ ਵੀ ਇਹ ਵਿੱਦਿਆ ਉਹਨਾਂ ਤਾਰਿਆਂ ਕੋਲੇ ਹੋਵੇ ਜਿੱਥੇ ਹਰ ਇੱਕ ਦੀ ਪਹੁੰਚ ਦੇ ਅੰਦਰ ਹੋਵੇ ਨੌਜਵਾਨਾਂ ਤੇ ਤਸ਼ੱਦਦ ਵੀ ਹੋਇਆ ਉਸ ਨੂੰ ਕਿਵੇਂ ਦੇਖਦੇ ਬਹੁਤ ਮਾੜੀ ਘਟਨਾ ਹੈ ਜੇ ਇਸ ਤਰ੍ਹਾਂ ਦਾ ਕੋਈ ਜਮੂਰੀਦਕਾਰ ਨੂੰ ਖੁੰਦਾ ਹੈ ਤੇ ਉਹਦੇ ਤੇ ਧੱਕਾ ਕਰਕੇ ਉੱਥੇ ਪੁਲਿਸ ਦੀ ਜ਼ਬਰਦਸਤ ਧੱਕਾ ਕਰਨਾ ਚਾਹੁੰਦਾ ਇਹ ਨੂੰ ਬਰਦਾਸ਼ਤ ਨਹੀਂ ਕੀਤਾ ਜਾਣਾ ਜੀ